ਕਿਸਾਨਾਂ ਦੀ ਹਮਾਇਤੀ ਅਖਵਾਉਣ ਵਾਲੀ ਸਰਕਾਰ, ਇੱਥੇ ਤੁਹਾਨੂੰ ਗਰਾਊਂਡ ਜ਼ੀਰੋ ਤੋਂ ਸੱਚਾਈ ਦਿਖਾਈਏ, ਇੱਕ ਵੀਡੀਓ ਦਿਖਾਈਏ ਤਾਂ ਤੁਸੀਂ ਦੇਖ ਸਕਦੇ ਹੋ ਗਰਮੀ ਨੇ ਆਪਦਾ ਪੂਰਾ ਜ਼ੋਰ ਵਿਖਾਇਆ ਹੋਇਆ ਹੈ, ਪਰ ਤੁਸੀਂ ਦੇਖ ਸਕਦੇ ਹੋ ਨਾ ਇੱਥੇ ਮਾਰਕੀਟ ਕਮੇਟੀ ਵੱਲੋਂ ਕੋਈ ਤੰਬੂ ਲਗਾਏ ਗਏ ਆ ਤੇ ਨਾ ਹੀ ਕੋਈ ਪਾਣੀ ਦਾ ਪ੍ਰਬੰਧ ਹੈ। ਇੱਥੇ ਸਭ ਤੋਂ ਵੱਡੀ ਮੰਡੀ ਹੈ ਤੇ ਇਸ ਮੰਡੀ ਦੇ ਵਿੱਚ ਇਹ ਤੁਸੀਂ ਦੇਖ ਸਕਦੇ ਹੋ, ਇੰਨੇ ਏਰੀਆ ਦੇ ਵਿੱਚ ਸਿਰਫ ਇੱਕ ਤੰਬੂ ਦੇ ਵਿੱਚ ਚਾਰ ਪੰਜ ਘੜੇ ਰੱਖੇ ਹੋਏ ਐ ਤੇ ਇੱਥੇ ਨਾ ਤਾਂ ਕੋਈ ਪਾਣੀ ਪੀਣ ਦਾ ਪ੍ਰਬੰਧ ਹੈ ਤੇ ਨਾ ਹੀ ਕੋਈ ਛਾਂ ਦਾ ਪ੍ਰਬੰਧ। ਇੱਕ ਵਾਰ ਇੱਥੇ ਕਿਸਾਨ ਜਿਹੜੇ ਬੈਠੇ ਉਹਨਾਂ ਨਾਲ ਗੱਲ ਵੀ ਕਰਾਂਗੇ। ਇੱਥੇ ਪਾਣੀ ਦਾ ਜਿਵੇਂ ਪ੍ਰਬੰਧ ਨਹੀਂ?
ਇਕੱਲੇ ਆੜ੍ਹਤੀਆਂ ਦਾ ਆਪਦੇ ਪ੍ਰੋਗਰਾਮ, ਹੋਰ ਤਾਂ ਕਿਸੇ ਦਾ ਮਤਲਬ ਕਮੇਟੀ ਵੱਲੋਂ ਕੁਛ ਨਹੀਂ ਹੈਗਾ ਜੀ।
ਹੂੰ ਕੋਈ ਛਾਂ ਦਾ, ਜਿਵੇਂ ਤੁਸੀਂ ਧੁੱਪੇ ਬੈਠੇ ਹੋ।
ਕਮੇਟੀ ਵੱਲੋਂ ਨਾ ਸ਼ਾਂ ਧੁੱਪੇ ਧੁੱਪੇ ਬੈਠੇ ਆ ਜੀ, ਹੋਰ ਹੁਣ ਤਾਂ ਉਹ ਹਾਲੀ ਕੋਈ ਨਹੀਂ, ਹੋਰ ਕੀ ਕੀਤਾ ਜਾਏ ਜੀ।
ਤੇ ਸਰਕਾਰਾਂ ਜਿਵੇਂ ਵੱਡੇ ਵੱਡੇ ਦਾਅਵੇ ਠੋਕਦੀਆਂ।
ਸਭ ਝੂਠੇ ਦਾਅਵੇ ਨੇ ਜੀ, ਝੂਠੇ ਦਾਅਵੇ ਨੇ, ਜੋ ਝੂਠ ਤੋਂ ਮਰਜ਼ੀ ਮਾਰੀ ਜਾਣ ਜੀ।
ਹੂੰ ਹੂੰ
ਤੇ ਬਸ ਆਹ ਦੇਖੋ ਸਾਹਮਣੇ ਬੈਠੇ ਆ ਧੁੱਪੇ ਸਾਡੇ।
ਨਹੀਂ, ਤੁਸੀਂ ਕਦੀ ਜਿਵੇਂ ਹੁਣ ਆਉਂਦੇ ਹੋ ਜਾਂਦੇ ਹੋ, ਕਦੀ ਕਿਸੇ ਨੂੰ ਆਖਿਆ ਨਹੀਂ ਵੀ ਇੱਥੇ ਕੋਈ ਪਾਣੀ ਦਾ ਪ੍ਰਬੰਧ ਤਾਂ ਹੋਵੇ ਜਾਂ ਛਾਂ ਦਾ?
ਨਹੀਂ, ਸਾਡੇ ਅਸੀਂ ਤਾਂ ਪਹਿਲਾਂ ਝੱਡਾ ਕਲ ਮੰਡੀ ਉੱਥੇ ਪਿੰਡ 'ਚ ਚਾਹੀਦੀ ਹੈ ਪਿੰਡ, ਉੱਥੇ ਬਾਹਲਾ ਰਾਸ਼ਨ ਕਰਕੇ ਮੈਨੂੰ ਇਹ ਮਾਰਚ ਕਹਿਣ ਲੱਗ ਵੀ ਤੁਸੀਂ ਇੱਥੇ ਲੈ ਆਓ, ਤੁਹਾਡੇ ਤੋਂ ਜੀ ਕਣਕ ਤੇ ਇੱਥੇ ਲੈ ਆ।
ਹੂੰ ਹੂੰ
ਤੇ ਇੰਤਜ਼ਾਮ ਕੋਈ ਪਾਣੀ ਪੂਣੀ ਦਾ ਤਾਂ ਆੜ੍ਹਤੀਆਂ ਹੁਣ ਹੈਗਾ, ਹੋਰ ਕੋਈ ਮਤਲਬ ਕਮੇਟੀ ਵੱਲੋਂ ਕੋਈ ਕੋਈ ਨਹੀਂ ਗਾ ਬਿਲਕੁਲ ਜੀ।
ਸਰਕਾਰ ਵੱਲੋਂ ਕੋਈ ਛੇ ਮਹੀਨਿਆਂ ਦੀ ਫਸਲ ਅੱਜ ਸੁੱਟ ਕੇ ਉਹਨੂੰ ਵੇ- ਵੇਚਣਾ ਵੀ ਔਖਾ ਹੋ ਜਾਂਦਾ। ਤੇ ਇੱਥੇ ਜਿਵੇਂ ਦੇਖ ਰਹੇ ਆ ਤੁਸੀਂ ਅੱਜ ਧੁੱਪ ਦੇ ਵਿੱਚ ਹੀ ਆ, ਕਿਉਂਕਿ ਇਹਦੀ ਤਾਂ ਛਾਂ ਵੀ ਕਿਹੜੀ ਹੁੰਦੀ ਆ। ਕਿਵੇਂ ਕੋਈ ਪ੍ਰਬੰਧ ਨਹੀਂ ਹੈਗਾ ਇੱਥੇ?
ਨਹੀਂ, ਕੋਈ ਪ੍ਰਬੰਧ ਨਹੀਂ ਜੀ, ਨਾ ਪਾਣੀ ਦਾ ਨਾ ਕੋਈ ਛਾਂ ਦਾ ਜੀ, ਨਾ ਕੋਈ ਲੈਟਰਾਂ ਦਾ ਜੀ।
ਤੇ ਪਾ- ਪਾਣੀ ਹੂੰ
ਜੇ ਜਾਂਦੇ ਆ ਤਾਂ ਇੱਥੋਂ ਛੱਡ ਕੇ ਸੁੰਨਾ ਜਾ ਕੇ ਘਰੇ ਜਾ ਕੇ ਆਉਣੇ ਆ, ਚੌਕੇ ਤੇ ਖੇਤਾਂ 'ਚ ਜਾਂਦੇ ਆ।
ਹੂੰ ਉਹ ਉਧਰ ਬਣੇ ਤਾਂ ਹੋਏ ਆ ਪਖਾਨੇ?
ਇੱਥੇ ਨਹੀਂ, ਉਧਰ ਉਧਰ ਪਹਿਲੇ ਪਾਸੇ ਦੇ ਆ ਗਏ, ਸਾਡੇ ਵਾਲੇ ਪਾਸੇ ਤਾਂ ਕੋਈ ਨਹੀਂ ਜੀ ਇੱਧਰਲੇ।
ਹੂੰ
ਨਾ ਤਾਂ ਕੋਈ ਅ, ਪਾਣੀ ਦਾ ਪ੍ਰਬੰਧ ਹੈ, ਨਾ ਕੋਈ ਛਾਂ ਦਾ ਪ੍ਰਬੰਧ ਹੈ ਤੇ ਨਾ ਹੀ ਕੋਈ ਲੈਟਰ ਬਾਥਰੂਮ ਹੁੰਦਾ ਜੀ।
ਕਿੰਨੇ ਦਿਨ ਕਿੰਨੇ ਹੋ ਗਏ ਤੁਹਾਨੂੰ?
ਸਾਨੂੰ ਜੀ ਅ, ਦੋ ਦਿਨ ਹੋ ਗਏ ਜੀ।
ਦੋ ਦਿਨ ਅਜੇ ਤੱਕ ਤੁੱਲੀ ਨਹੀਂ?
ਨਹੀਂ, ਤੁਲੀ ਨਹੀਂ ਜੀ।
ਹੂੰ ਹੂੰ
ਕੋਈ ਪ੍ਰਬੰਧ ਨਹੀਂ ਹੈਗਾ ਇੱਥੇ ਪੂਰਾ ਜੀ। ਆ ਇੱਥੋਂ ਲੱਗ ਜਾਓ ਤੁਸੀਂ, ਉੱਥੋਂ ਲੱਗ ਜਾਓ, ਇੱਥੋਂ ਲੱਗ ਜਾਓ, ਕੋਈ ਪਾਣੀ ਦਾ ਪ੍ਰਬੰਧ ਨਹੀਂ ਹੈਗਾ। ਇੱਕ ਦੋ ਪੌਦੇ ਲੱਗੇ ਹੋਏ ਨੇ ਬਸ।
ਹੂੰ ਹੂੰ
ਬਹੁਤ ਔਖੇ ਆ ਜੀ ਪਾਣੀ ਕੰਨਿਓ। ਸ਼ਾਮ ਨੂੰ ਕਈ ਵਾਰੀ ਸਾਨੂੰ ਲੇਬਰ ਵਾਲੇ ਰੋਟੀ ਵੀ ਨਹੀਂ ਖਾਣ ਨੂੰ ਪਾਣੀ ਨਸੀਬ ਹੁੰਦਾ, ਤੇ ਟੂਟੀਆਂ ਬੰਦ ਹੋ ਜਾਂਦੀਆਂ ਜੀ ਗਿਆਰਾਂ ਵਜੇ।
ਹੂੰ ਹੂੰ
ਆਹ ਸਾਡੀ ਬੇਨਤੀ ਹੈ ਵੀ ਇਹ ਪ੍ਰਬੰਧ ਸੁਚੱਜੇ ਢੰਗ ਨਾਲ ਕੀਤੇ ਜਾਣ, ਪਾਣੀ ਦਾ, ਕੋਈ ਲੈਟਰਿੰਗ ਦਾ ਇਸ ਪਾਸੇ ਸਾਈਡ ਤੇ ਪ੍ਰਬੰਧ ਹੋ ਜੇ, ਵਧੀਆ ਗੱਲ ਹੈ ਜੀ ਸਾਰਿਆਂ ਵਾਸਤੇ, ਜ਼ਿਮੀਂਦਾਰ ਭਰਾਵਾਂ ਨੂੰ ਵੀ।
ਹੂੰ ਹੂੰ ਇੱਥੇ ਜਿਹੜੇ ਕੰਮ ਕਰਦੇ ਮਜ਼ਦੂਰ ਉਹ ਵੀ ਇੱਥੇ ਮੌਜੂਦ ਨੇ। ਬਈ ਜਿਹੜਾ ਇੱਥੋਂ ਦਾ ਪ੍ਰਬੰਧ ਆ ਕਿਹੋ ਜਿਹਾ ਹੈ?
ਪ੍ਰਬੰਧ ਤਾਂ ਸਹੀ ਹੈ ਜੀ, ਪਰ ਲੈਟਰਿੰਗ ਬਾਥਰੂਮ ਇੱਧਰਲੀ ਸਾਈਡ ਤੇ ਹੈ ਨਹੀਂ ਜੀ, ਨਾ ਇੱਧਰ ਸਾਈਡ ਪਾਣੀ ਦਾ ਪ੍ਰਬੰਧ ਹੈ ਜੀ।
ਹੂੰ ਹੂੰ
ਜਿਹਨੂੰ ਮਰਜ਼ੀ ਲੇਬਰ ਵਾਲੇ ਨੂੰ ਪੁੱਛ ਲਓ, ਸਾਰੇ ਬਹੁਤ ਤੰਗ ਜੀ ਇੱਧਰਲੇ ਪਾਸੇ ਜੀ।
ਹੂੰ ਤੇ ਜਦੋਂ ਠੀਕ ਕੋਈ ਆਉਂਦਾ ਆ ਉੱਥੋਂ ਅਧਿਕਾਰੀ ਮਾਰਕੀਟ ਕਮੇਟੀ ਦਾ, ਉਹਨਾਂ ਨੂੰ ਕਦੀ ਸਵਾਲ ਨਹੀਂ ਕੀਤਾ?
ਸਵਾਲ ਜੇ ਕੋਈ ਆਵੇ ਤਾਂ ਸਵਾਲ ਕਰੀਏ, ਇੱਧਰਲੀ ਸਾਈਡ ਤੇ ਕੋਈ ਤਾਂ ਆਇਆ ਨਹੀਂ ਅਜੇ ਤੱਕ।
ਅੱਛਾ, ਆਉਂਦੇ ਨਹੀਂ?
ਘੱਟ ਹੀ ਆਉਂਦੇ ਇੱਧਰਲੇ ਪਾਸੇ।
ਬਿਲਕੁਲ ਤੁਸੀਂ ਵੇਖ ਸਕਦੇ ਹੋ ਇੱਥੇ ਲੋਕ ਕਿੰਨੇ ਪਰੇਸ਼ਾਨ ਨੇ। ਜਿਹੜੇ ਮਾਰਕੀਟ ਕਮੇਟੀ ਦੇ ਅਧਿਕਾਰੀ ਆਪਦੇ ਏਸੀ ਵਾਲੇ ਕਮਰਿਆਂ ਦੇ ਵਿੱਚ ਬੈਠੇ ਹੋਏ ਆ, ਉਹਨਾਂ ਨੂੰ ਕੀ ਪਤਾ ਕਿ ਇਹਨਾਂ ਕਿਸਾਨਾਂ ਦਾ ਕੀ ਦੁੱਖ ਹੈ। ਕਿ ਇੱਥੇ ਨਾ ਤਾਂ ਪਾਣੀ ਦਾ ਪ੍ਰਬੰਧ ਹੈ, ਨਾ ਇੱਥੇ ਛਾਂ ਦਾ ਪ੍ਰਬੰਧ ਹੈ, ਉਹਦੇ ਬਾਰੇ ਕੀ ਕਹੋਗੇ?
ਪਾਣੀ ਦਾ ਜੀ ਚਾਰ ਪਿਓ ਅਸੀਂ ਲਾ ਰੱਖੇ ਮੰਡੀ 'ਚ ਜੀ। ਬਾਕੀ ਜਿਹੜੀ ਕੋਈ ਕਿੱਲਤ ਅਸੀਂ ਜਾਂਚ ਕਰ ਰਹੇ ਹਾਂ, ਜੇ ਕੋਈ ਕਮੀ ਹੈ ਪਾਣੀ ਦਾ ਪ੍ਰਬੰਧ ਅਸੀਂ ਕਰਵਾ ਦਾਂਗੇ ਜੀ। ਅਤੇ ਛਾਂ ਦੇ ਵੀ ਅਸੀਂ ਚਾਰ ਸ਼ੈੱਡ ਹੈਗੇ ਜੀ ਇੱਥੇ ਮੰਡੀ 'ਚ, ਜੇ ਹੋਰ ਵੀ ਉੱਧਰ ਲੋੜ ਹੈ ਤਾਂ ਅਸੀਂ ਉਹਦਾ ਪ੍ਰਬੰਧ ਕਰਾਂਗੇ ਜੀ।